ਜੀ ਸਤਿ ਸ਼੍ਰੀ ਅਕਾਲ ਜੀ ਹੁਣ ਮੈਂ ਆ ਗਿਆ ਆ ਜੀ ਇੱਥੇ ਹੀਰੇ ਬਣਦੇ ਆ ਹੀਰਿਆਂ ਦੀ ਫੈਕਟਰੀ ਆ ਤੇ ਇੱਥੇ ਮੈਂ ਵੀ ਤੁਹਾਨੂੰ ਦਿਖਾਉਣਾ ਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਹੀਰੇ ਬਣਦੇ ਆ ਕੀ ਕੀ ਕੰਮ ਹੁੰਦਾ ਆ ਬਾਕੀ ਯਾਰ ਇੱਥੇ ਦੀ ਜਿਹੜੀ ਫੀਲਿੰਗ ਆ ਉਹ ਇੱਕਦਮ ਅਲੱਗ ਆ ਬਿਲਕੁਲ ਸ਼ਾਂਤੀ ਆ ਮਤਲਬ ਪਿੰਡ ਡ੍ਰੌਪ ਸਾਇਲੈਂਸ ਜਿਹਨੂੰ ਕਹਿੰਦੇ ਆ ਨਾ ਉਹ ਆ ਇੱਥੇ ਤੇ ਇਹ ਹੈਗੇ ਆ ਭਾਜੀ ਕੰਪਨੀ ਦੇ ਓਨਰ ਮੈਂ ਤੁਹਾਨੂੰ ਮਿਲਾਉਂਦਾ ਇਹਨਾਂ ਦੇ ਨਾਲ ਹੈਲੋ ਸਰ ਹੈਲੋ ਕੈਸੇ ਹੋ ਆਲ ਗੁੱਡ ਭਾਜੀ ਹਾਊ ਆਰ ਯੂ ਮੈਂ ਵੀ ਬੜੀਆ ਸਰ ਤੋਂ ਥੋੜਾ ਦਿਖਾਈਏ ਕਿ ਐਸੇ ਬੰਤੇ ਆ ਯਹਾਂ ਪੇ ਯੈਸ ਸ਼ੁਰ ਫੈਕਟਰੀ ਦੇ ਅੰਦਰ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਫੈਕਟਰੀ ਦੇ ਵਿੱਚ ਹੀਰਾ ਆਉਂਦਾ ਹੈ ਨਾ ਤੇ ਕੁਝ ਇਸ ਤਰੀਕੇ ਦਾ ਦਿਖਦਾ ਹੈ ਜਿਹੜਾ ਸਾਡੇ ਵਰਗਾ ਇਨਸਾਨ ਦੇਖੇ ਤਾਂ ਸਾਨੂੰ ਪੱਥਰ ਹੀ ਲੱਗੂਗਾ ਪਰ ਇਹਨਾਂ ਨੂੰ ਪਤਾ ਹੈ ਜੌਹਰੀ ਜਿਹੜਾ ਹੁੰਦਾ ਨਾ ਉਹਨੂੰ ਪਤਾ ਹੈ ਕਿ ਮੈਂ ਇਹਨੂੰ ਤਰਾਸ਼ ਕੇ ਹੀਰੇ ਦਾ ਰੂਪ ਦੇਣਾ ਹੈ ਤੇ ਆਓ ਫਿਰ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਕਿ ਕਿੱਦਾਂ ਇੱਕ ਪੱਥਰ ਤੋਂ ਹੀਰੇ ਨੂੰ ਬਣਾ ਦਿੰਦੇ ਆ ਯਾਰ ਬਹੁਤ ਵਧੀਆ ਆ ਇਹ ہمارا ਮੇਨ ਐਗਜ਼ੀਕਿਟਿਵ ਕੇ ਬਿਨ ਹੈ ਹਾਂ ਯਾਹਾਂ ਤੇ ਸਭ ਓਨਰਸ ਕੇ ਲਈ ਹੈ ਇਹ ਇਹਨਾਂ ਦਾ ਮੀਟਿੰਗ ਏਰੀਆ ਵਾ ਜਿੱਦਾਂ ਬਾਹਰੋਂ ਕੋਈ ਵੀ ਡੀਲ ਕਰਨ ਆਉਂਦਾ ਹੈ ਬੰਦਾ ਹਨਾ ਉਹ ਸਾਰਾ ਇੱਥੇ ਦਿਖਾਉਂਦੇ ਉੱਥੇ ਇੱਥੇ ਬੈਠ ਕੇ ਡੀਲ ਹੁੰਦੀ ਆ ਇਹ ਦੇਖੋ ਜਿੰਨਾ ਫਿਊਚਰਿਸਟਿਕ ਲੱਗਦਾ ਹੈ ਜਿੱਦਾਂ ਆਪਾਂ ਉਹ ਫਿਲਮਾਂ 'ਚ ਦੇਖਦੇ ਆ ਨਾ ਜਿੱਦਾਂ ਰਜਨੀ ਕਾਂਤ ਦੀ ਫਿਲਮ 'ਚ ਰੋਬੋਟ ਵਾਲੀ 'ਚ ਓਦਾਂ ਦਾ ਆਫਿਸ ਲੱਗਦਾ ਪਿਆ ਹੈ ਕਿ ਜਿੱਦਾਂ ਇੱਥੇ ਨਾ ਰੋਬੋਟ ਬਣਦੇ ਹੋਣ ਇਨ ਫੈਕਟ ਇਸ ਮੇਰੇ ਪਾਪਾ ਦਾ ਨਾਮ ਵੀ ਰਜਨੀ ਕਾਂਤ ਹੈ ਪਾਪਾ ਦਾ ਨਾਮ ਵੀ ਰਜਨੀ ਕਾਂਤ ਹੈ ਇਹ ਦੇਖੋ ਕਿਤਨਾ ਅੱਛਾ ਕੋਇਨਸੀਡੈਂਟ ਹੈ ਕਿ ਇਨਕੇ ਪਾਪਾ ਦਾ ਨਾਮ ਵੀ ਰਜਨੀ ਕਾਂਤ ਹੈ ਔ खुल गया चले चलिए फिर आगे ये भी केबी नहीं है और इसमें अभी कोई है नहीं ये भी सेम उसी के लिए पर ये सिर्फ गेस्ट को उन लोग को मिलने के लिए हाँ तो ये सारे इन्हों प्राइज मिले आ जड़े कंपनी वो सारे आ जो भी आ ये क्या चीज़ है ये कौन सा हाँ। है ये एक्चुअली इसमें ये शहीद जवानों के लिए उनका वो था अच्छा कि उनके लिए चैरिटेबल ट्रस्ट था तो उसमें 25 लाख का डोनेशन किया था तो उसका अवार्ड है अच्छा अच्छा देखो जी ਇਹਨਾਂ ਨੇ ਇਸ ਕੰਪਨੀ ਨੇ ਜਿਹੜੀ ਸ਼੍ਰੀ ਕ੍ਰਿਸ਼ਨਾ ਐਕਸਪੋਰਟ ਆ ਕੱਡੀ ਵੱਡੀ ਗੱਲ ਹੈ ਕਿ ਜਿਹੜੇ ਆਪਣੇ ਸ਼ਹੀਦ ਹੋਏ ਆ ਹੈ ਨਾ ਆਰਮੀ ਦੇ ਵਿੱਚ ਉਹਨਾਂ ਵਾਸਤੇ ਇਹਨਾਂ ਨੇ 25 ਲੱਖ ਰੁਪਏ ਦਾ ਡੋਨੇਸ਼ਨ ਕੀਤਾ ਜਿਸ ਦੇ ਕਰਕੇ ਇਹਨਾਂ ਨੂੰ ਇਹ ਵਾਲਾ ਪੁਰਸਕਾਰ ਮਿਲਿਆ ये मशीन है ये सरिन के एक इसराइल की कंपनी है अच्छा उसमें से उसके मशीन यहाँ पे इंपोर्ट होते हैं इसके अंदर यहाँ पे वैक्यूम आता है इसमें डायमंड रखना होता है फिर इसको अंदर रख के वाइटनर से वाइट करके फिर इसको ऐसे बंद कर देना है फिर इसमें से उसका पूरा डिस्प्ले आता है हाउ द डायमंड इज अंदर से क्या पूरा क्या निकल सकता है और वो सब अच्छा अच्छा कितने का पॉलिश आएगा वट इज द वेट ऑफ द डायमंड द कलर क्लैरिटी वो सब इसमें जजमेंट आ जाता है ये तो बहुत महंगी होगी फिर मशीन ਇਹ ਕੁਝ 20-25 ਲੱਖ ਕੀ ਆਉਂਦੀ ਠੀਕ। ਅੱਛਾ ਇੱਕ ਮਸ਼ੀਨ ਇਤਨੀ ਛੋਟੀ ਸੀ। ਯਾ ਨੀਚੇ ਵੀ ਆ ਕੁਝ ਇਸਕੇ ਨਹੀਂ ਬਸ ਇਤਨਾ ਹੀ ਹੈ। ਬਸ ਇਤਨਾ ਹੀ। ਹਾਂ ਇੱਕ ਟੀਮ ਵਿੱਚ ਚਾਰ ਮਸ਼ੀਨਾਂ ਆ ਤੇ ਇੱਕ ਮਸ਼ੀਨ ਦੀ ਕੀਮਤ ਤੁਹਾਨੂੰ ਪਤਾ ਲੱਗੀ ਗਈ ਆ। ਇਦਾਂ ਕਰਕੇ ਇੱਥੇ ਬਹੁਤ ਸਾਰੀਆਂ ਮਸ਼ੀਨਾਂ ਆ ਤੇ ਇਹ ਉੱਪਰ ਲਾਈਟਿੰਗ ਵਗੈਰਾ ਆ ਕਿਉਂਕਿ ਡਾਇਮੰਡ ਦਾ ਕੰਮ ਹੈ ਤੇ ਬਹੁਤ ਬਰੀਕੀ ਨਾਲ ਕਰਨਾ ਪੈਂਦਾ। ਹੂੰ। ਇਹ ਡਾਇਮੰਡ ਦੇਖਣ ਲਈ ਸਾਰੀ ਲਾਈਟਸ ਆ ਦੀ। ਹਾਂ। ਇੱਕ ਮੈਨੇ ਵੀਡੀਓ ਵਿੱਚ ਦੇਖਾਤਾ ਉਹ ਜੈਸੇ ਗੋਲ-ਗੋਲ ਘੁੰਮਦਾ ਰਹਿੰਦਾ ਉਸਕੇ ਉੱਪਰ ਕੀ ਆ ਉਹ ਸਾਡੇ ਕੋਲ ਹੇਠੇ ਉਹ ਫੈਕਟਰੀ ਮੈਂ। ਅ

ਬਟ ਉਹਨਾਂ ਦਾ ਰਫ ਪ੍ਰੋਕਿਊਰਮੈਂਟ ਹੋਰ ਉਹ ਸਭ ਲੈਬੋਰੀਟਰੀ ਵਿੱਚ ਹੁੰਦਾ ਹੈ ਜੋ ਅਰਥ ਦੇ ਅੰਦਰ ਬੰਦਾ ਉਹ ਲੋਕ ਲੈਬ ਦੇ ਅੰਦਰ ਬਣਾਦੇ ਆ ਅੱਛਾ ਅੱਛਾ ਦਿਖਣੇ ਵਿੱਚ ਜੇ ਕੋਸਤੇ ਵਿੱਚ ਚਾਹੀਏ ਤਾਂ ਉਹ ਲੈ ਸਕਦਾ ਹੈ ਹਾਂ ਉਹ 10% ਪ੍ਰਾਈਸ ਵਿੱਚ ਮਿਲਦਾ ਹੈ ਜੇ 1 ਕਰੋੜ ਦਾ ਹੋਗਾ ਤਾਂ ਉਹ 10 ਲੱਖ 5 ਲੱਖ ਵਿੱਚ ਮਿਲ ਜਾਏਗਾ ਹਾਂ ਹਾਂ ਇਹ ਆਪਾਂ ਹੁਣ ਪਹੁੰਚ ਗਏ ਆ ਜੀ ਜਿੱਥੇ ਹੀਰੇ ਦੀ ਪਾਲਿਸ਼ ਹੁੰਦੀ ਆ ਕਿਉਂਕਿ ਹੀਰਾ ਜਿਹੜਾ ਪੱਥਰ ਦੇ ਰੂਪ ਵਿੱਚ ਆਉਂਦਾ ਆ ਫੈਕਟਰੀ ਦੇ ਵਿੱਚ ਤੇ ਬਾਅਦ ਚ ਸਾਰਾ ਕੰਮ ਜਿਹੜਾ ਆ ਪਾਲਿਸ਼ਿੰਗ ਦਾ ਹੀ ਹੁੰਦਾ ਆ ਆ ਤੁਸੀਂ ਦੇਖ ਸਕਦੇ ਜੇ ਆ ਜਿੰਨੇ ਵੀ ਵਰਕਰ ਬੈਠਿਆ ਇਹ ਸਾਰਾ ਹੀਰਾ ਪਾਲਿਸ਼ ਕਰਦੇ ਪਏ ਆ ਇੱਕ ਘੋਮਦਾ ਰਹਿੰਦਾ ਆਪਣੇ ਆਪ ਹੀ ਥੱਲੇ ਮੋਟਰ ਲੱਗੀ ਹੁੰਦੀ ਆ ਤੇ ਇਹਨਾਂ ਸਾਰਿਆਂ ਦੇ ਕੋਲ ਇੱਕ ਟੂਲ ਆ ਉਹਦੇ ਉੱਪਰ ਛੋਟਾ ਜਿਹਾ ਹੀਰਾ ਲੱਗਾ ਹੁੰਦਾ ਵਾ ਹੀਰਾ ਯਾਰ ਇੰਨਾ ਛੋਟਾ ਆ ਕਿ ਤੁਸੀਂ ਆਪਣੇ ਉਂਗਲੀ ਦੇ ਪੋਟੇ ਦੇ ਉੱਪਰ ਰੱਖ ਸਕਦੇ ਜੇ ਤੇ ਉਹਨੂੰ ਹਿਸਾਬ ਲਾ ਲਓ ਕਿ ਬਾਰ-ਬਾਰ ਬਾਰ-ਬਾਰ ਘਸਾ ਘਸਾ ਕੇ ਆ ਤੁਸੀਂ ਦੇਖ ਸਕਦੇ ਜੇ ਕਿ ਇੱਕ ਵਾਰੀ ਥੋੜਾ ਜਿਹਾ ਘਸਾਉਂਦੇ ਆ ਫਿਰ ਬਾਅਦ ਚ ਮਾਈਕਰੋਸਕੋਪ ਦੇ ਨਾਲ ਚੈੱਕ ਕਰਦੇ ਆ ਫਿਰ ਥੋੜਾ ਜਿਹਾ ਘਸਾਉਂਦੇ ਆ ਫਿਰ ਮਾਈਕਰੋਸਕੋਪ ਦੇ ਨਾਲ ਚੈੱਕ ਕਰਦੇ ਆ ਮਤਲਬ ਕਿ ਬਹੁਤ ਜਿਆਦਾ ਠੰਡੇ ਦਿਮਾਗ ਨਾਲ ਕੰਮ ਕਰਨ ਵਾਲਾ ਕੰਮ ਆਏ ਜਿਹੜਾ ਬੰਦਾ ਆ ਨ ਪੀ ਮੈਂ ਹੁਣ ਫਟਾਫਟ ਜਾ ਕੇ ਇੱਧਰ ਨੂੰ ਚਲ ਜਾ ਜਾਂ ਜਿਹਦਾ ਮਨ ਕਹਿੰਦਾ ਕਿ ਮੈਂ ਉੱਧਰ ਨੂੰ ਚਲ ਜਾ ਉਹ ਬੰਦਾ ਹੀਰੇ ਦੀ ਫੈਕਟਰੀ ਵਿੱਚ ਕਦੀ ਵੀ ਕੰਮ ਨਹੀਂ ਕਰ ਸਕਦਾ ਇਹਦੇ ਵਿੱਚ ਬੰਦਾ ਚਾਹੀਦਾ ਵਾ ਬਿਲਕੁਲ ਤਸੱਲੀ ਬਖਸ਼ ਆਰਾਮ ਨਾਲ ਬੈਠਾ ਰਵੇ ਜਿਹਨੂੰ ਕਿਸੇ ਤਰ੍ਹਾਂ ਦੀ ਕੋਈ ਕਾਲੀ ਨਾ ਹੋਵੇ ਜਿਹਦਾ ਮਨ ਮਾਸਾ ਨਾ ਭਟਕਦਾ ਹੋਵੇ ਕਿਉਂਕਿ ਇਹਦੇ ਵਿੱਚ ਕਨਸਨਟ੍ਰੇਸ਼ਨ ਬਹੁਤ ਜ਼ਿਆਦਾ ਚਾਹੀਦੀ ਆ ਤੇ ਇਹਦੇ ਵਿੱਚ ਮੈਂ ਭੱਜੀ ਕੋਲ ਪੁੱਛਿਆ ਸੀਗਾ ਜਿੰਨੇ ਵੀ ਵਰਕਰ ਆ ਨਾ ਉਹ ਸਾਰੇ ਲਗਭਗ ਐਕਸਪੀਰੀਐਂਸਡ ਆ ਮਤਲਬ ਫ੍ਰੈਸ਼ਰ ਬੰਦਾ ਇਹਦੇ ਵਿੱਚ ਕੰਮ ਨਹੀਂ ਕਰ ਸਕਦਾ ਕਿਸੇ ਨੂੰ 9 ਸਾਲ ਹੋਏ ਆ ਕਿਸੇ ਨੂੰ 10 ਸਾਲ ਹੋਏ ਆ ਇਸ ਫੈਕਟਰੀ ਦੇ ਵਿੱਚ ਇੰਨੇ ਇੰਨੇ ਸਾਲ ਹੋ ਗਏ ਆ ਉਦੋਂ ਤੇ ਡਾਇਮੰਡ ਇੰਡਸਟਰੀ ਦੇ ਵਿੱਚ ਕਿਸੇ ਨੂੰ 25 ਸਾਲ ਹੋ ਗਏ ਆ ਆ ਤੁਸੀਂ ਦੇਖ ਸਕਦੇ ਜੇ ਐਡਾ ਵੱਡਾ ਟੂਲ ਆ ਤੇ ਉਹਦੇ ਉੱਪਰ ਸਿਰਫ ਦਿਖਦਾ ਵੀ ਨਹੀਂ ਪਿਆ ਯਾਰ ਇੰਨਾ ਛੋਟਾ ਹੀਰਾ ਲੱਗਾ ਵਾ ਜਿਹਨੂੰ ਇਹ ਇੰਨਾ ਪਾਲਿਸ਼ ਕਰ ਕਰਕੇ ਕਰ ਕਰਕੇ ਫਿਰ ਇੱਕ ਹੀਰੇ ਦਾ ਰੂਪ ਦਿੰਦੇ ਆ ਤੇ ਮੈਂ ਭਾਜੀ ਕੋਲ ਇਹ ਵੀ ਪੁੱਛਿਆ ਸੀਗਾ ਕਿ ਜਿੰਨੇ ਵੀ ਵਰਕਰ ਆ ਇਹਨਾਂ ਵਿੱਚ ਕੋਈ ਸਟੱਡੀ ਦਾ ਵੀ ਹੁੰਦਾ ਆ ਕਿ ਸਟੱਡੀ ਇਨੀ ਸਟੱਡੀ ਹੋਣੀ ਚਾਹੀਦੀ ਜਾਂ ਫਿਰ ਬੰਦਾ ਇੱਥੇ ਜੋਬ ਕਰ ਸਕਦਾ ਹੈ ਤੇ ਉਹ ਭਾਜੀ ਕਹਿੰਦੇ ਕਿ ਇਹਦੇ ਵਿੱਚ ਪੜ੍ਹਾਈ ਬਿਲਕੁਲ ਮੈਟਰ ਨਹੀਂ ਕਰਦੀ ਇਹਦੇ ਵਿੱਚ ਮੈਟਰ ਕਰਦਾ ਹੈ ਤੁਹਾਡੀ ਕਨਸੈਂਟਰੇਸ਼ਨ ਤੇ ਤੁਹਾਡੀ ਪ ਮਤਲਬ ਬੰਦਾ ਆਰਾਮ ਨਾਲ ਠੰਡੇ ਦਿਮਾਗ ਨਾਲ ਬੈ ਕੇ ਕੰਮ ਕਰਨ ਵਾਲਾ ਹੋਣਾ ਚਾਹੀਦਾ ਆ ਤੇ ਯਾਰ ਆ ਤੁਸੀਂ ਦੇਖ ਸਕਦੇ ਜੀ ਕਿੰਨਾ ਛੋਟਾ ਜਿਹਾ ਹੀਰਾ ਵਾ ਤੇ ਸਰ ਮੈਨੂੰ ਦੱਸਦੇ ਪਏ ਸੀ ਕਿ ਇਹ ਹੀਰਾ ਮੈਨੂੰ ਦੇਖਣ ਵਿੱਚ ਲੱਗਦਾ ਪਿਆ ਹੈਗਾ ਕਿ ਬਿਲਕੁਲ ਹੁਣ ਫਾਈਨਲ ਆ ਪਰ ਕਹਿੰਦੇ ਕਿ ਜਦੋਂ ਅਸੀਂ ਮਸ਼ੀਨ ਦੇ ਨਾਲ ਦੇਖਾਂਗੇ ਨਾ ਜਿਹੜੀ ਮੈਂ ਤੁਹਾਨੂੰ ਪਿੱਛੇ ਮਸ਼ੀਨ ਦਿਖਾਈ ਆ ਉਹ 25 ਲੱਖ ਵਾਲੀ ਜਿਹੜੀ ਮਸ਼ੀਨ ਹੈਗੀ ਉਹਦੇ ਉੱਪਰ ਕਹਿੰਦੇ ਜਦੋਂ ਰੱਖ ਕੇ ਉਹਨੂੰ ਦੇਖਦੇ ਆ ਨਾ ਹੀਰੇ ਨੂੰ ਤੇ ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਦਿਖਦੀਆਂ ਤੇ ਯਾਰ ਇਹ ਬੰਦੇ ਤੁਸੀਂ ਦੇਖੋ ਕਿ ਕਿੰਨੇ ਐਕਸਪੋਰਟ ਹੋਣਗੇ ਜਿਹੜੇ ਸਿਰਫ ਇੱਕ ਮਾਈਕਰੋਸਕੋਪ ਦੇ ਉਹ ਕੰਪਿਊਟਰ ਵਾਲਾ ਕੰਮ ਦੇਖਦੇ ਆ ਫਿਰ ਉਥੋਂ ਤੱਕ ਮਸ਼ੀਨ ਤੱਕ ਜਾਂਦਾ ਵਾ ਹੀਰਾ ਫਿਰ ਫਾਈਨਲ ਹੁੰਦਾ ਆ ਤੇ ਫਿਰ ਉਹਦਾ ਪ੍ਰਾਈਸ ਡਿਸਾਈਡ ਹੁੰਦਾ ਆ ਕਿ ਇਹਦਾ ਪ੍ਰਾਈਸ ਕੀ ਆ ਯਾਰ ਫਿਰ ਇਹਨਾਂ ਦੀ ਲੈਬ ਵਿੱਚ ਆ ਕੇ ਮੈਂ ਵੀ ਦੇਖਿਆ ਮਾਈਕਰੋਸਕੋਪ ਦੇ ਵਿੱਚ ਕਿ ਅੰਦਰੋਂ ਡਾਇਮੰਡ ਕਿਦਾਂ ਦਾ ਦਿਖਦਾ ਤੇ ਯਾਰ ਮੇਰਾ ਫੋਨ ਨਾ ਉਹ ਚੀਜ਼ ਨੂੰ ਕੈਪਚਰ ਨਹੀਂ ਕਰਦਾ ਪਿਆ ਨਹੀਂ ਤੇ ਮੈਂ ਤੁਹਾਨੂੰ ਵੀ ਦਿਖਾਉਣਾ ਸੀਗਾ ਪਰ ਜੋ ਮੈਂ ਦੇਖਿਆ ਨਾ ਅੰਦਰੋਂ ਡਾਇਮੰਡ ਯਾਰ ਇੰਨਾ ਸੋਹਣਾ ਲੱਗਦਾ ਆ ਨਾ ਕਿ ਮੈਂ ਤੁਹਾਨੂੰ ਇਦਾਂ ਬੋਲ ਕੇ ਦੱਸ ਹੀ ਨਹੀਂ ਸਕਦਾ ਪਹਿਲਾਂ ਅਸੀਂ ਦੇਖੇ ਸੀਗੇ ਛੋਟੇ ਹੀਰੇ ਬਣਦੇ ਹੁਣ ਅਸੀਂ ਆ ਗਏ ਹਾਂ ਜਿੱਥੇ ਵੱਡੇ ਹੀਰੇ ਬਣਦੇ ਆ ਤੇ ਇਹਦੇ ਵਾਸਤੇ ਜਿਹੜੇ ਬੰਦੇ ਆ ਉਹ ਹੋਰ ਜ਼ਿਆਦਾ ਐਕਸਪਰਟ ਨੇ ਕਿਉਂਕਿ ਇਹ ਯਾਰ ਬਹੁਤ ਹੀ ਜ਼ਿਆਦਾ ਬਰੀਕੀ ਵਾਲਾ ਕੰਮ ਆ ਮੇਰੇ ਮਨ ਵਿੱਚ ਵੀ ਉਹੀ ਸਵਾਲ ਆਇਆ ਜਿਹੜਾ ਤੁਹਾਡੇ ਮਨ ਵਿੱਚ ਵੀ ਇਸ ਟਾਈਮ ਆਉਣ ਡਿਆ ਹੋਊਗਾ ਕਿ ਯਾਰ ਇਸ ਹੀਰੇ ਦੀ ਕੀਮਤ ਕਿੰਨੀ ਆ ਤੇ ਮੈਂ ਵੀ ਜਦੋਂ ਸਰ ਕੋਲੋਂ ਪੁੱਛਿਆ ਨਾ ਕਿ ਇਹਦੀ ਕੀਮਤ ਕਿੰਨੀ ਆ ਤੇ ਯਾਰ ਮੈਂ ਸੱਚੀ ਸੁਣ ਕੇ ਹਿਲ ਗਿਆ ਪਹਿਲਾਂ ਮੈਨੂੰ ਲੱਗਾ ਸ਼ਾਇਦ ਰਪਈਆਂ ਵਿੱਚ ਦੱਸ ਦੇ ਪਿਆ ਜਦੋਂ ਉਹਨਾਂ ਨੇ ਕਿਹਾ ਨਾ ਕਿ ਇਹ ਡਾਲਰ ਚ ਦੱਸਣ ਡਿਆ ਵਾ ਤੁਸੀਂ ਆਪ ਹੀ ਸੁਣ ਲਓ ਯਾਰ ਭਾਜੀ ਨੇ ਕੀ ਕਿਹਾ ਇਹ ਜੋ ਵੀ ਅਸੀਂ ਦੇਖਾ ਉਹ ਪੀਅਰ ਸ਼ੇਪ ਵਾਲਾ ਇਤਨਾ ਸਾ ਹੈ ਨਾ ਉਸਕਾ ਪ੍ਰਾਈਸ ਕੀ ਹੋਗਾ 90 ਤੋਂ 95000 ਡਾਲਰਸ ਡੋਲਰਸ ਆਈਐਨਆਰ ਮੇ ਸਮਵੇਰ ਅਰਾਊਂਡ 80 ਤੋਂ 85 ਲੱਖਸ ਦਾ ਹੋਗਾ। ਅ ਮਤਲਬ ਜਿਹੜਾ ਹੁਣੇ ਆਪਾਂ ਦੇਖਿਆ ਨਾ ਇੰਨਾ ਕੁ ਉਹ ਪਾਨ ਦੇ ਪੱਤੇ ਵਰਗਾ ਉਹ ਲਗਭਗ 80-85 ਲੱਖ ਦਾ ਹੈਗਾ ਉਹਨਾਂ ਕ ਪੀਸ। ਤੁਸੀਂ ਹਿਸਾਬ ਲਾ ਸਕਦੇ ਜੇ ਕਿ ਡਾਇਮੰਡ ਕਿੰਨਾ ਜ਼ਿਆਦਾ ਮਹਿੰਗਾ ਆ ਤੇ ਇੱਧਰ ਇਹ ਸਾਰੇ ਵਰਕਰ ਕੰਮ ਕਰਦੇ ਪਏ ਆ। ਤੋ ਇਹ ਤਾਂ ਜ਼ਿਆਦਾ ਪ੍ਰੈਸਾਈਜ਼ ਜੌਬ ਕਰ ਰਹੇ ਆ ਤਾਂ ਉਹਨਾਂ ਦੀ ਸੈਲਰੀ ਜ਼ਿਆਦਾ ਹੋਣੀ ਫਿਰ। ਹਾਂ, ਇਨਕੀ ਸੈਲਰੀ ਜ਼ਿਆਦਾ ਹੋਗੀ। ਉਹ ਇੱਕ ਹੀਰਾ ਬਣਾਉਣੇ ਕਾ ਉਹਨਕੋ ਸ਼ਾਇਦ 20 20 ਹਜ਼ਾਰ ਜਿੰਨਾ ਮਿਲੇਗਾ।

छूट यहाँ से निकल गया उसके उसको डाई बोलते हैं डाई के अंदर फिट करना पड़ता है अगर उसमें से निकल गया तो कहीं भी उधर भी जा सकता है उधर भी जा सकता है जैसे घर में हमारे पे कई कई बार कुछ छूट जाती एक है एकदम और अभी इस पर जब पॉलिश कर रहे हो ना तब गर्म भी बहुत होता है के कपड़े पे भी चिपक जाता है अच्छा अच्छा तो फिर पूरी फैक्ट्री में ढूंढते हैं पूरी फैक्ट्री में ढूंढना पड़ता है क्योंकि अकाउंटेबिलिटी इज रियली हाई इन दिस बिजनेस एक एक दिन ढूंढना पड़ता है दो दो दिन तक ढूंढते हैं ਅੇ ਮੈਂ ਪੁੱਛਦਾ ਪਿਆ ਐ ਭਾਜੀ ਕਿ ਕਿ ਜਿੱਦਾਂ ਮੰਨ ਲਓ ਹੁਣ ਆ ਸਾਰਾ ਏਰੀਆ ਵਾ ਹਨ ਇਹਦੇ ਵਿੱਚ ਮੰਨ ਲਓ ਕਿ ਜਿੱਦਾਂ ਹੀਰਾ ਆ ਕਈ ਵਾਰੀ ਆਪਣੇ ਕੋਈ ਹੱਥਾਂ ਵਿੱਚ ਛੁੱਟ ਜਾਂਦਾ ਵਾ ਜਾਂ ਕੁਝ ਹੋ ਜਾਂਦਾ ਵਾ ਡਿੱਗ ਪੈਂਦਾ ਇੱਧਰ ਉੱਧਰ ਹਨਾ ਤੇ ਉਹ ਭਾਜੀ ਦੱਸਦੇ ਪਿਆ ਕਿ ਫਿਰ ਉਹਨੂੰ ਲੱਭਦੇ ਆ ਸਾਰੀ ਫੈਕਟਰੀ ਵਿੱਚ ਤੇ ਕਦੀ ਕਦੀ ਤੇ 2-3 ਦਿਨ ਵੀ ਲੱਗ ਜਾਂਦੇ ਆ ਉਹਨੂੰ ਸਿਰਫ ਲੱਭਦੇ ਲੱਭਦੇ ਹੀ ਕਿਉਂਕਿ ਯਾਰ ਕਾਸਟਲੀ ਇੰਨਾ ਆ ਤੁਹਾਨੂੰ ਦੱਸਿਆ ਜਾ 80-85 ਲੱਖ ਦਾ ਇੱਕ ਪੀਸ ਆ ਜੇ ਮੰਨ ਲਓ ਇੱਕ ਪੀਸ ਹੀ ਗਵਾਚ ਗਿਆ ਤੇ ਕੀ ਕਿੱਥੇ ਗੱਲ ਜਾਂਦੀ ਆ ਤੇ ਉਹ ਸਾਬ ਕਰਾਵਾ ਸਾਰਾ ਤੇ 2-3 ਦਿਨ ਲੱਗ ਜਾਂਦੇ ਆ ਇੱਕ ਹੀਰਾ ਬਣਾਉਣ ਨੂੰ ਤੇ

ਇਹ ਆਈ ਕਲਰ ਦਾ ਹੈ ਪਹਿਲਾਂ ਤੁਸੀਂ ਦੇਖਿਆ ਰਫ ਡਾਇਮੰਡ ਤੇ ਆਹ ਹੈਗਾ ਫਾਈਨਲ ਡਾਇਮੰਡ ਜਿਹੜਾ ਬਿਲਕੁਲ ਮਾਰਕੀਟ ਦੇ ਵਿੱਚ ਜਾਣ ਵਾਸਤੇ ਤਿਆਰ ਆ ਤੇ ਆ ਇਹਨਾਂ ਦੇ ਕੋਲ ਇੱਕ ਮਸ਼ੀਨ ਸੀਗੀ ਇਹਦੇ ਵਿੱਚ ਜਦੋਂ ਡਾਇਮੰਡ ਨੂੰ ਰੱਖ ਦਿੰਦੇ ਆ ਤੇ ਕੰਪਿਊਟਰ ਦੇ ਉੱਪਰ ਉਹਦੀ ਪੂਰੀ ਦੀ ਪੂਰੀ ਫੋਟੋ ਆ ਜਾਂਦੀ ਹੈ ਜਿੱਦਾਂ ਕਹਿ ਲਓ ਕਿ ਆਪਾਂ ਐਕਸਟਰਾ ਨਹੀਂ ਕਰਦੇ ਇਦਾਂ ਬਸ ਹੀਰੇ ਦਾ ਐਕਸਟਰਾ ਕਰ ਦਿੰਦੇ ਆ ਤੇ ਹੀਰੇ ਦੇ ਵਿੱਚ ਮਾੜੀ ਜਿੰਨੀ ਵੀ ਕਮੀ ਹੋਵੇ ਨਾ ਉਹ ਸਾਰੀ ਸਾਰੀ ਇੱਥੇ ਲੱਭ ਜਾਂਦੀ ਹੈ ਤੇ ਇਹਦੇ ਵਿੱਚ ਮੈਨੂੰ ਇੱਕ ਚੀਜ਼ ਹੋਰ ਪਤਾ ਲੱਗੀ ਜਿੱਦਾਂ ਇਹਦੇ ਵਿੱਚ ਚੈੱਕ ਕਰਦੇ ਆ ਇੱਕ ਨਾ ਜਦੋਂ ਇਹਦੇ ਵਿੱਚ ਦੇਖਦੇ ਨਾ ਇੱਕ ਸ਼ੇਪ ਹੁੰਦੀ ਆ ਐਰੋ ਹਾਰਟ ਤੇ ਐਰੋ ਮਤਲਬ ਦਿਲ ਤੇ ਤੀਰ ਜਿਹੜੇ ਹੀਰੇ ਦੇ ਵਿੱਚ ਉਹ ਵਾਲੀ ਸ਼ੇਪ ਆ ਜਾਂਦੀ ਹੈ ਨਾ ਕਸਾਈ ਦੇ ਦੌਰਾਨ ਹੈਨਾ ਉਹਦੀ ਕੀਮਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਅੱਪ ਹੋ ਜਾਂਦੀ ਆ ਤੇ ਜਿਹਦੇ ਵਿੱਚ ਹਾਰਟ ਐਂਡ ਐਰੋ ਥੋੜਾ ਬਹੁਤਾ ਗੜਬੜ ਹੁੰਦੀ ਆ ਹੈਨਾ ਨਹੀਂ ਸਹੀ ਦੇਖਦਾ ਉਹਦੀ ਕੀਮਤ ਥੋੜੀ ਡਾਊਨ ਹੁੰਦੀ ਆ ਕਿਉਂਕਿ ਇਹ ਕਹਿੰਦੇ ਆ ਕਿ ਜਿਹੜਾ ਹਾਰਟ ਐਂਡ ਐਰੋ ਵਾਲਾ ਡਾਇਮੰਡ ਹੁੰਦਾ ਨਾ ਉਹਦੀ ਚਮਕ ਬਹੁਤ ਜ਼ਿਆਦਾ ਹੁੰਦੀ ਆ ਉਹ ਮਤਲਬ ਦੂਰੋਂ ਹੀ ਪਤਾ ਲੱਗ ਜਾਂਦੀ ਆ ਜਿਹੜਾ ਬੰਦਾ ਪਰਖ ਵਾਲਾ ਆ ਨਾ ਉਹਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਕਿ ਯਾਰ ਇਹ ਹਾਰਟ ਐਂਡ ਐਰੋ ਵਾਲਾ ਡਾਇਮੰਡ ਆ ਇੱਥੇ ਮੈਂ ਤੁ ਇਦਾਂ ਦੀ ਸ਼ੇਪ ਦਿਖੂਗੀ ਆ ਹੁੰਦੀ ਆ ਹਾਰਟ ਐਂਡ ਐਰੋ ਵਾਲੀ ਸ਼ੇਪ ਤੇ ਆ ਹੁਣ ਆਪਾਂ ਆ ਗਏ ਆ ਜੀ ਉਸ ਕਮਰੇ ਦੇ ਵਿੱਚ ਜਿੱਥੇ ਬਿਲਕੁਲ ਫਾਈਨਲ ਡਾਇਮੰਡ ਹੁੰਦੇ ਆ ਇੱਥੋਂ ਬਾਅਦ ਸਭ ਦੇ ਪੈਕ ਹੀ ਹੁੰਦੇ ਆ ਆ ਤੁਸੀਂ ਦੇਖ ਸਕਦੇ ਜੇ ਕਿੰਨੇ ਸਾਰੇ ਹੀਰੇ ਆ ਆ ਦੇਖੋ ਕਿੰਨਾ ਸੋਹਣਾ ਲੱਗਦਾ ਯਾਰ ਹੀਰਾ ਇਹਦੇ ਵਿੱਚ ਹੁਣ ਥੋੜਾ ਜਿਹਾ ਮੈਂ ਫੋਕਸ ਕਰਕੇ ਨਾ ਮਾਈਕਰੋ ਕੈਮਰੇ ਦੇ ਨਾਲ ਥੋੜਾ ਜਿਹਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਆ ਦੇਖੋ

ਜਿਹੜਾ ਆ ਬਲੂ ਦੇ ਉੱਪਰ ਪਿਆ ਨਾ ਨੀਲੇ ਜਿਹੇ ਟੁਕੜੇ ਦੇ ਉੱਪਰ ਪਿਆ ਆ ਇਹਦੀ ਕੀਮਤ ਪਤਾ ਕਿੰਨੀ ਆ ਇਹ ਲਗਭਗ 15 ਲੱਖ ਰੁਪਏ ਦਾ ਹੀਰਾ ਵਾ ਸਿਰਫ ਇੰਨਾ ਕੁ ਪੀਸ ਤਾਂ ਹੀ ਤੇ ਯਾਰ ਆਪਣੇ ਇੰਡੀਆ ਵਿੱਚ ਹੀਰੇ ਦੀ ਜਿਹੜੀ ਡਿਮਾਂਡ ਆ ਨਾ ਬਹੁਤ ਜ਼ਿਆਦਾ ਘਟਿਆ ਭਾਜੀ ਮੈਨੂੰ ਦੱਸਦੇ ਪਏ ਸੀਗੇ ਕਿ ਆਪਣਾ ਆਪਾਂ ਵੀ ਇੰਡੀਆ ਵਿੱਚ ਸੇਲ ਨਹੀਂ ਕਰਦੇ ਸਭ ਤੋਂ ਜ਼ਿਆਦਾ ਹੀਰਾ ਜਾਂਦਾ ਵਾ ਯੂ ਐਸਏ ਹਾਂਗਕਾਂਗ ਇਜ਼ਰਾਈਲ ਤੇ ਦੋ ਤਿੰਨ ਕੰਟਰੀਆਂ ਉਹਨੇ ਮੈਨੂੰ ਹੋਰ ਦੱਸੀਆਂ ਸੀਗੀਆਂ ਮਤਲਬ ਸਭ ਤੋਂ ਜ਼ਿਆਦਾ ਹੀਰਾ ਜਿਹੜਾ ਵਾ ਐਕਸਪੋਰਟ ਹੀ ਹੁੰਦਾ ਵਾ ਇੰਡੀਆ ਵਿੱਚ ਹੀਰੇ ਦੀ ਡਿਮਾਂਡ ਜਿਹੜੀ ਆ ਬਹੁਤ ਘਟਿਆ ਇੰਡੀਅਨ ਲੋਕ ਜਿਹੜੇ ਆ ਉਹ ਜ਼ਿਆਦਾਤਰ ਸੋਨਾ ਹੀ ਪਸੰਦ ਕਰਦੇ ਆ ਕਿਉਂਕਿ ਹੀਰੇ ਦੇ ਵਿੱਚ ਇੱਕ ਚੀਜ਼ ਹੋਰ ਉਹਨਾਂ ਦੱਸੀਗੀ ਕਿ ਹੀਰੇ ਦਾ ਜਿਹੜਾ ਪ੍ਰਾਈਸ ਆ ਨਾ ਉਹ ਐਡੀ ਜਲਦੀ ਵਧਦਾ ਨਹੀਂ ਆ ਜੇ ਮੰਨ ਲਓ ਅੱਜ ਇੱਕ ਇੱਕ ਤੁਸੀਂ ਪੀਸ ਲੈ ਲਿਆ ਹੀਰੇ ਦਾ 10 ਲੱਖ ਦਾ ਹਨਾ ਤੇ ਉਹ ਕਿੰਨੇ ਸਾਲਾਂ ਤੱਕ 10 ਲੱਖ ਦਾ ਹੀ ਰਹਿਣਾ ਆ ਪਰ ਜਿਹੜਾ ਸੋਨਾ ਆ ਉਹਦੀ ਕੀਮਤ ਤੁਹਾਨੂੰ ਪਤਾ ਹੀ ਆ ਕਿੰਨੀ ਜ਼ਿਆਦਾ ਵਧੀ ਆ ਕਿੰਨੀ ਸਪੀਡ ਨਾਲ ਵਾਧੀ ਪਈ ਆ ਤੇ ਫਾਈਨਲੀ ਯਾਰ ਮੈਨੂੰ ਭਾ ਜਿੰਨੇ ਪੁੱਛਿਆ ਕਿੰਦੇ ਤੁਸੀਂ ਗੁਜਰਾਤੀ ਡਿਸ਼ਾਂ ਟਰਾਈ ਕੀਤੀਆਂ ਆ ਤੇ ਮੈਂ ਕਿਹਾ ਬਸ ਮੈਂ ਜੀ ਗੁਜਰਾਤੀ ਥਾਲੀ ਖਾਦੀ ਸੀਗੀ ਰਾਤੀ ਤੇ ਕਿੰਦੇ ਫਿਰ ਗੁਜਰਾਤ ਵਿੱਚ ਹੋਰ ਵੀ ਬਹੁਤ ਕੁਝ ਫੇਮਸ ਆ ਤੇ ਮੈਂ ਤੁਹਾਨੂੰ ਮੰਗਾ ਕੇ ਦਿਨਾ ਤੁਸੀਂ ਟਰਾਈ ਕਰੋ ਜਰੂਰ ਇੱਕ ਵਾਰੀ ਤੇ ਆ ਯਾਰ ਫਿਰ ਸਰ ਨੇ ਆਪਣੇ ਆਫਿਸ ਵਿੱਚ ਲੈ ਕੇ ਗਏ ਮੈਨੂੰ ਤੇ ਉੱਥੇ ਸਾਰੇ ਇਹਨਾਂ ਨੇ ਗੁਜਰਾਤੀ ਡਿਸ਼ਾਂ ਮੰਗਾਈਆਂ ਇਸ ਕਾ ਨਾਮ ਕੀ ਬਤਾਇਆ ਆਪਣੇ ਇਦਰਾ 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 ਇਹ ਸਾਊਥ ਇੰਡੀਆ ਮੇ ਜੋ ਇਦਲੀ ਮਿਲਦੇ ਹੈ ਨਾ ਹਾਂ ਹਾਂ ਉਸ ਤੋਂ ਉਚਰਾ ਵਰਜਨ ਹੈ ਗੁਜਰਾਤੀ ਵਰਜਨ ਅਪਗ੍ਰੇਡਡ ਵਰਜਨ ਹੈ ਅੱਛਾ ਇਹ ਆਲੂ ਪੂਰੀ ਉਹ ਆਲੂ ਪੂਰੀ ਕੰਜੀ ਇਹ ਖਮਨ ਇਹ ਖਮਨ ਇਹਦਾ ਨਾਮ ਹੈਗਾ ਸੀਗਾ ਆਲੂ ਪੂਰੀ ਤੇ ਉਹ ਮੈਂ ਜਦੋਂ ਨੂੰ ਫਰੋਲ ਕੇ ਦੇਖਿਆ ਉਹਨਾਂ ਦੇ ਵਿੱਚ ਆਲੂ ਹੈਗਾ ਹੀ ਨਹੀਂ ਤੇ ਮੈਂ ਕਿਹਾ ਭਾਜੀ ਇਹਦਾ ਨਾਮ ਆਲੂ ਪੂਰੀ ਆ ਇਹਦੇ ਵਿੱਚ ਆਲੂ ਤੇ ਹੈਗਾ ਹੀ ਨਹੀਂ ਆ ਤੇ ਕਹਿੰਦੇ ਇਹਨਾਂ ਨੇ ਸਿਰਫ ਨਾਮ ਹੀ ਰੱਖਿਆ ਆਲੂ ਪੂਰੀ ਇਹਦੇ ਵਿੱਚ ਆਲੂ ਨਹੀਂ ਹੁੰਦਾ ਇਹਦੇ ਵਿੱਚ ਪੂਜੀਆ ਤੇ ਹੋਰ ਚੀਜ਼ਾਂ ਹੁੰਦੀਆਂ ਤੇ ਬਾਕੀ ਯਾਰ ਬਹੁਤ ਵਧੀਆ ਲੱਗਾ ਭਾਜੀ ਨੂੰ ਮਿਲ ਕੇ ਤੇ ਡਾਇਮੰਡ ਇੰਡਸਟਰੀ ਵਿੱਚ ਹੀਰੇ ਬਣਦੇ ਦੇਖੇ ਬਹੁਤ ਮজা ਆਇਆ ਬਹੁਤ ਇੰਜੋਏ ਕੀਤਾ ਤੇ ਫਾਈਨਲੀ ਆਪਾਂ ਚੱਲ ਪਏ ਜੀ ਹੁਣ ਇੱਥੋਂ ਸਿੱਧੇ ਘਰ ਵੱਲ ਨੂੰ ਤੇ ਮੈਂ ਆ ਗਿਆ ਵਾਂ ਸੂਰਤ 에어ਪੋਰਟ ਦੇ ਉੱਪਰ ਇੱਥੋਂ ਸਿੱਧੇ ਆਪਾਂ ਅਮਰੀਕਾਰ ਜਾ ਕੇ ਉਤਰਾਂਗੇ ਚੰਗਾ ਜੀ ਫਿਰ ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ ਆਪਣਾ ਖਿਆਲ ਰੱਖਿਓ